ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Pendu Scholar ਤੇ ਤੁਹਾਡਾ ਬਹੁਤ ਸਵਾਗਤ ਆ। ਦੋਸਤੋ, ਪੰਜਾਬੀ ਦੀ ਇੱਕ ਕਹਾਵਤ ਆ ਕਿ ਜੇ ਸਿੱਧੀ ਉਂਗਲੀ ਨਾਲ ਘਿਓ ਨਾ ਨਿਕਲੇ ਤਾਂ ਉਂਗਲੀ ਟੇਢੀ ਕਰਨੀ ਪੈਂਦੀ ਆ। ਪਰ ਇਸ ਕਹਾਵਤ ਦਾ ਅਸਲੀ ਰੂਪ ਕਿਸੇ ਨੇ ਨਹੀਂ ਵੇਖਿਆ। ਇਹਦੇ ਉਲਟ ਇਸ ਕਹਾਵਤ ਨੂੰ ਸਿੱਧ ਕਰਕੇ ਪਤਾ ਕਿਹਨੇ ਦਿਖਾਇਆ? ਜਿਹੜੇ ਅੱਜ ਕੱਲ੍ਹ social media ਨੂੰ ਵਰਤਣ ਵਾਲੇ ਲੋਕ ਆ, ਉਹਨਾਂ ਨੇ। ਉਹਨਾਂ ਨੂੰ ਜਦੋਂ ਲੱਗਾ ਕਿ ਵਿਊ ਫੋਲੋਅਰਸ ਨਹੀਂ ਆ ਰਹੇ, ਉਹਨਾਂ ਨੇ ਫਿਰ ਉਂਗਲੀ ਟੇਢੀ ਕੀਤੀ। ਉਹਨਾਂ ਨੇ ਤਰੀਕਾ ਲੱਭ ਲਿਆ ਕਿ ਹੌਲੀ ਹੌਲੀ ਕੱਪੜੇ ਘਟਾਉਂਦੇ ਜਾਓ ਤੇ ਪੈਸੇ ਵਧਾਉਂਦੇ ਜਾਓ। ਇੰਗਲਿਸ਼ ਦਾ ਇੱਕ ਵਰਡ ਆ ਟੈਲੈਂਟ, ਜਿਹਦਾ ਮਤਲਬ ਹੁੰਦਾ ਕਲਾ। ਤੁਸੀਂ ਇਹੋ ਜਿਹੀ ਕੋਈ ਕਲਾ ਦਿਖਾਓ ਜਿਸ ਕਰਕੇ ਲੋਕ ਤੁਹਾਨੂੰ ਫੋਲੋ ਕਰਨ। ਪਰ ਉਹਨਾਂ ਨੇ ਇਹ ਚੀਜ਼ ਪਰਖ ਲਈ ਕਿ ਕਲਾ ਦਿਖਾਉਣ ਵਾਲੇ ਨੂੰ ਬਹੁਤ ਸਟਰਗਲ ਕਰਨੀ ਪੈਂਦੀ ਆ। ਕੋਈ ਉਹਨਾਂ ਦੀ ਵੀਡੀਓ ਦੇਖਦਾ ਨਹੀਂ, ਜੇ ਦੇਖਦਾ ਵੀ ਆ ਤਾਂ ਬਹੁਤ ਘੱਟ ਮਾਤਰਾ 'ਚ ਲੋਕ ਦੇਖਦੇ ਆ। ਪਰ ਜੇ ਬੈਕ ਦਿਖਾਓ ਤਾਂ ਲਾਈਕ, ਕਮੈਂਟ ਤੇ ਫੋਲੋਅਰਸ ਦੀ ਝੜੀ ਲੱਗ ਜਾਂਦੀ ਆ। ਹਰ ਬੰਦੇ ਦਾ social media 'ਤੇ ਆਉਣ ਦਾ ਇੱਕ ਹੀ ਮੋਟਿਵ ਆ ਤੇ ਉਹ ਆ ਪੈਸਾ। ਉਹਦੇ ਬਦਲੇ ਚਾਹੇ ਉਹਨੂੰ ਕੁਛ ਵੀ ਕਰਨਾ ਪਵੇ, ਸੈਕਸੀ ਮੂਵਸ ਕਰਨੀਆਂ ਪੈਣ, ਗੰਦੇ ਇਸ਼ਾਰੇ ਕਰਨੇ ਪੈਣ ਜਾਂ ਡਬਲ ਮੀਨਿੰਗ ਗੱਲਾਂ ਕਰਨੀਆਂ ਪੈਣ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਹਰ ਉਮਰ ਦਾ ਬੰਦਾ ਇਸ ਕੰਮ ਦੇ ਵਿੱਚ ਇੱਦਾਂ ਰੁੱਝਿਆ ਹੋਇਆ ਕਿ ਹਰ ਬੰਦੇ ਦਾ ਬੇੜਾ ਗਰਕ ਹੋਇਆ ਪਿਆ। 70-70 ਸਾਲ ਦੇ ਬੰਦੇ ਗਾਲਾਂ ਕੱਢੀ ਜਾਂਦੇ ਆ, ਡਬਲ ਮੀਨਿੰਗ ਗੱਲਾਂ ਆਪਣੀ ਤੋਂ 3 ਗੁਣਾ ਅੱਧੀ ਉਮਰ ਦੇ ਮੁੰਡਿਆਂ ਨਾਲ ਗੰਦੀਆਂ ਗੱਲਾਂ ਕਰੀ ਜਾਂਦੇ ਆ। ਜਨਾਨੀਆਂ ਆਲਮੋਸਟ ਨੰਗੀਆਂ ਹੋਈ ਜਾਂਦੀਆਂ। ਸਮਝ ਨਹੀਂ ਆਉਂਦੀ ਕਿ social media ਕਿ ਜਾਂ ਕੋਈ ਗੰਦਾ ਬਾਜ਼ਾਰ ਆ। ਜਿੰਮ ਇੱਕ ਮੰਦਰ ਹੁੰਦਾ ਜਿੱਥੇ ਜਾ ਕੇ ਅਸੀਂ ਆਪਣੀ ਲਾਈਫ ਦੀਆਂ ਟੈਨਸ਼ਨਾਂ ਤੋਂ, ਹੋਰ ਐਕਟੀਵਿਟੀਆਂ ਨੂੰ ਛੱਡ ਕੇ ਆਪਣੇ ਸਰੀਰ ਨੂੰ ਵਰਜਿਸ਼ ਨਾਲ ਤੰਦਰੁਸਤ ਕਰਨਾ ਹੁੰਦਾ। ਪਰ ਤੁਸੀਂ ਦੇਖੋਗੇ ਕਿ 90% ਰੀਲਾਂ ਦੇ ਉੱਤੇ ਬਸ ਇਹੀ ਚੀਜ਼ ਦਿਖਾਈ ਜਾਂਦੀ ਆ ਕਿ ਬੈਕ ਕਿੱਦਾਂ ਬਣਾਉਣੀ ਆ, ਟਾਈਟ ਆਊਟਫਿਟ ਪਾ ਕੇ ਲੋਕਾਂ ਦਾ ਧਿਆਨ ਖਿੱਚਿਆ ਜਾਂਦਾ। ਜਿੰਮ ਉੱਤੇ ਕੀ ਕਿਸੇ ਨੇ ਸਵਾਹ ਲਾਉਣਾ? ਹਰ ਇੱਕ ਕੁੜੀ ਦੇ ਪਿੱਛੇ ਇੱਕ ਸਟੈਂਡ ਆ ਤੇ ਸਟੈਂਡ ਦੇ ਉੱਤੇ ਆਈਫੋਨ ਲੱਗਾ ਹੋਇਆ। ਇੱਕੋ ਚੀਜ਼ 'ਤੇ ਫੋਕਸ ਕੀਤਾ ਜਾਂਦਾ ਤੇ ਪਿੱਛੇ ਗਾਣੇ ਲੱਗੇ ਹੁੰਦੇ ਆ ਸਰਦਾਰੀ ਵਾਲੇ ਤੇ ਅਣਖਾਂ ਵਾਲੇ, ਧੀਆਂ ਵਾਲੇ ਤੇ ਪਤਾ ਨਹੀਂ ਕਾਹਦੇ ਕਾਹਦੇ ਵਾਲੇ। ਕੋਈ ਜ਼ਮਾਨਾ ਸੀ ਜਦੋਂ ਪੰਜਾਬ ਦੇ ਵਿੱਚ ਔਰਤਾਂ ਆਪਣਾ ਪਹੁੰਚਾ ਵੀ ਤਾਂ ਨਹੀਂ ਸੀ ਚੁੱਕਦੀਆਂ, ਸ਼ਰਮ ਮੰਨਦੀਆਂ ਸੀ। ਪਰ ਹੁਣ ਸ਼ਰਮ ਨਾਂ ਦਾ ਜੀਵ ਮਰ ਗਿਆ। ਬਸ ਇਹੀ ਦੌੜ ਆ ਕਿ ਪੈਸੇ ਕਮਾ ਲਈਏ ਜਿੰਨੇ ਹੋ ਸਕਦੇ ਆ, ਕਿਸੇ ਨੂੰ ਪਿੱਛੇ ਨਾ ਰਹਿ ਜਾਈਏ।
ਅੱਗੋਂ ਗਿਆਨ ਇਹ ਦਿੰਦੀਆਂ ਕਿ ਸਾਨੂੰ ਕਿਹੜਾ ਕੋਈ ਟੱਚ ਕਰਦਾ, ਅਸੀਂ ਤਾਂ ਆਪਣੇ ਘਰੇ ਬੈਠੇ ਹਾਂ, ਅਸੀਂ ਤਾਂ ਆਪਣੇ ਜਿੰਮ 'ਚ ਵੀਡੀਓ ਬਣਾਈ ਆ, ਅਸੀਂ ਕਿਹੜਾ ਕੋਈ ਗਲਤ ਕੰਮ ਕਰਦੇ ਹਾਂ। ਦੇਖ ਕੇ ਕੋਈ ਏਡੀ ਦੂਰੋਂ ਕੀ ਕਰ ਸਕਦਾ? ਗੱਲ ਸੱਚੀ ਆ ਕਿ ਦੇਖ ਕੇ ਕੋਈ ਕੀ ਕਰ ਲੂ, ਬਸ ਆਪਣੇ ਆਪ ਨੂੰ ਕਾੜ ਹੀ ਲਊ, ਇਹ ਤੋਂ ਪਰੇ ਕੀ ਹੋ ਜੂ। ਪਰ ਤੁਹਾਡੇ ਕੰਮਾਂ ਦਾ ਲੋਕਾਂ ਦੀਆਂ ਧੀਆਂ 'ਤੇ ਕੀ ਅਸਰ ਪੈਂਦਾ, ਇਹ ਕਦੀ ਸੋਚਿਆ? ਮੈਨੂੰ ਲੱਗਦਾ ਕਿ ਤੁਹਾਡੇ ਘਰਾਂ ਦੇ ਮਰਦ ਜਾਂ ਤਾਂ ਬੇਸ਼ਰਮ ਹੋਣਗੇ ਜਿਹੜੇ ਤੁਹਾਨੂੰ ਰੋਕਦੇ ਨਹੀਂ, ਪਰ ਜੇ ਤੁਹਾਡੇ ਬੇਸ਼ਰਮ ਆ ਦਾ ਮਤਲਬ ਇਹ ਨਹੀਂ ਵੀ ਸਾਰੇ ਬੇਸ਼ਰਮ ਆ। ਜੇ ਤੁਹਾਨੂੰ ਕੈਮਰੇ 'ਤੇ ਆਉਣ ਦਾ ਇੰਨਾ ਹੀ ਸ਼ੌਂਕ ਆ ਤਾਂ ਤੁਸੀਂ ਕੋਈ ਵਧੀਆ ਐਕਟਿੰਗ ਕਰੋ, ਕੋਈ ਨਾਟਕ ਬਣਾਓ, ਕੋਈ ਕਹਾਣੀ ਬਣਾ ਲਓ ਕਿਰਦਾਰਾਂ ਵਾਲੀ, ਭਾਵੇਂ 100 ਐਪੀਸੋਡ ਕਰ ਲਓ, ਕੌਣ ਰੋਕਦਾ? ਪਰ ਗੰਦ ਨਾ ਪਾਓ। ਕਈ ਕਹਿੰਦੀਆਂ ਲੋਕ ਵੇਖਦੇ ਆ ਤਾਂ ਹੀ ਅਸੀਂ ਬਣਾਉਣੀ ਆ, ਲੋਕ ਇੱਦਾਂ ਦੀਆਂ ਵੇਖਣੀਆਂ ਪਸੰਦ ਕਰਦੇ ਆ। ਤੁਸੀਂ ਇੱਦਾਂ ਦੀਆਂ ਬਣਾਉਣੀਆਂ ਤਾਂ ਕਰਕੇ ਲੋਕ ਵੇਖਦੇ ਆ। ਜੇ ਦੁਕਾਨ ਹੀ ਨਾ ਹੋਵੇ ਗਾਹਕ ਵੀ ਨਹੀਂ ਹੋਣਗੇ। ਅਗਲਿਆਂ ਨੇ ਨੈੱਟ ਪੈਕ 'ਤੇ ਪੈਸੇ ਖਰਚੇ ਆ, ਕੁਛ ਨਾ ਕੁਛ ਤਾਂ ਵੇਖਣਗੇ ਹੀ। ਜਿੱਦਾਂ ਦੀਆਂ ਵੀਡੀਓ ਹੁਣ ਤੁਸੀਂ ਬਣਾਉਣੀਆਂ, ਲੋਕਾਂ ਨੂੰ ਹੋਰ ਸਾਈਟਾਂ 'ਤੇ ਜਾਣ ਦੀ ਲੋੜ ਹੀ ਨਹੀਂ ਪੈਂਦੀ। ਕੋਈ ਬੰਦਾ ਆਪਣੀ ਫੈਮਿਲੀ ਵਿੱਚ ਆਪਣੇ ਬੱਚਿਆਂ ਨਾਲ ਬੈਠ ਕੇ ਤੁਹਾਡੀਆਂ ਵੀਡੀਓ ਦੇਖ ਹੀ ਨਹੀਂ ਸਕਦਾ, social media ਵਰਤ ਹੀ ਨਹੀਂ ਸਕਦਾ, ਕਿਉਂਕਿ ਪਤਾ ਨਹੀਂ ਹੁੰਦਾ ਕਿਸ ਵੇਲੇ ਕਿਸ ਵੀਡੀਓ ਦੇ ਵਿੱਚ ਕਿਸ ਬੰਦੇ ਨੇ ਕੀ ਬੋਲ ਦੇਣਾ, ਉਹ ਸਾਰੇ ਪਰਿਵਾਰ ਵਿੱਚ ਬੈਠ ਕੇ ਸੁਣਨ ਵਾਲਾ ਹੈਗਾ ਵੀ ਹੈ ਕਿ ਨਹੀਂ। ਹੁਣ ਇੱਕ ਕੰਮ ਹੋਰ ਚੱਲ ਗਿਆ, ਸ਼ਰੇਆਮ ਵੀਡੀਓ ਪਾ ਕੇ ਕੁੜੀਆਂ ਕਹਿੰਦੀਆਂ ਕਿ ਜਿਹਨੇ ਮੈਨੂੰ ਪ੍ਰਪੋਜ਼ ਕਰਨਾ ਮੈਸੇਜ ਕਰੋ, ਜਿਹਨੇ ਮੈਨੂੰ ਮਿਲਣਾ ਕਾਲ ਕਰੋ। ਪੁਰਾਣੀਆਂ ਮਾਈਆਂ ਵੀ ਆਪਣਾ ਹਿਡਨ ਟੈਲੈਂਟ ਦਿਖਾਉਣ ਲੱਗ ਪਈਆਂ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਮਸ਼ਹੂਰ ਕਿੱਦਾਂ ਹੋਣਾ। ਉਹ ਰੱਬ ਦਾ ਵਾਸਤਾ, ਜਾ ਕੇ ਕਿਤੇ ਬੈਠੋ, ਰੱਬ ਦਾ ਨਾਂ ਲਓ। ਕੋਈ ਸਮਝ ਨਹੀਂ ਆਉਂਦੀ ਕਿ ਕੀ ਚੱਲ ਰਿਹਾ। ਬੰਦੇ ਠੁਮਕੇ ਮਾਰੀ ਜਾਂਦੇ ਆ ਅਤੇ ਜਨਾਨੀਆਂ ਜਿੰਮ ਦੇ ਵਿੱਚ ਸਰੀਰ ਦਿਖਾਈ ਜਾਂਦੀਆਂ। ਮੈਨੂੰ ਲੱਗਦਾ ਇਹਨਾਂ ਦੇ ਬੰਦੇ ਕਮਾਈ ਘੱਟ ਕਰਦੇ ਹੋਣਗੇ, ਇਸ ਕਰਕੇ ਜਨਾਨੀਆਂ ਆਪ ਹੀ ਅੱਗੇ ਆਈਆਂ। ਜਿੰਨੇ ਤੂੰ 10 ਸਾਲ 'ਚ ਕਮਾਉਣੇ ਆ, ਓਨੇ ਮੈਂ ਇੱਕ ਸਾਲ ਦੇ ਵਿੱਚ ਹੀ ਕਮਾ ਲੈਣੇ ਆ। ਉਹ ਵੀ ਸੋਚਦੇ ਹੋਣੇ ਚੱਲ ਠੀਕ ਆ, ਅਸੀਂ ਜ਼ਰੂਰ ਖਪਣਾ, ਇੱਥੇ ਤਾਂ ਪੈਸੇ ਰੋਜ਼ ਦੀ ਰੋਜ਼ ਡਿੱਗੀ ਜਾਂਦੇ ਆ। ਕਿਸੇ ਧਰਮ ਦਾ ਡਰ ਨਹੀਂ, ਕਿਸੇ ਸਮਾਜ ਦੀ ਸ਼ਰਮ ਹੈ ਨਹੀਂ, ਜੋ ਤੁਹਾਨੂੰ ਰੋਕਦਾ ਉਹਦੀ ਤੁਸੀਂ ਸੁਣਨੀ ਨਹੀਂ। ਕਿਸੇ ਪਾਸੇ ਵੀ ਤੁਹਾਡੀ ਅੱਖ ਨੀਵੀਂ ਨਹੀਂ ਹੁੰਦੀ, ਬੰਦਾ ਹੋਵੇ, ਜਨਾਨੀ ਹੋਵੇ, ਬੁੱਢਾ ਹੋਵੇ ਜਾਂ ਨਿਆਣਾ ਹੋਵੇ, ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ ਤਾਂ ਆਪਣੀ ਜ਼ਿੰਮੇਵਾਰੀ ਸਮਝੋ। ਐਸਾ ਕੀ ਕਰੋਗੇ ਜਦੋਂ ਇੱਜ਼ਤ ਹੀ ਨਾ ਰਹੀ? ਕੋਈ ਤੁਹਾਡੇ ਭੈਣ ਭਰਾ ਨੂੰ, ਮਾਂ ਪਿਓ ਨੂੰ ਤਾਨਾ ਮਾਰ ਕੇ ਕਹਿ ਦੇਵੇ ਕਿ ਤੁਸੀਂ ਵੱਡੇ ਬਣੇ ਫਿਰਦੇ ਆ ਤੇ ਤੁਹਾਡੀਆਂ ਕੁੜੀਆਂ ਦੇ ਲੱਛਣ ਦੇਖੋ, ਕੀ ਇੱਜ਼ਤ ਆ? ਮੈਨੂੰ ਲੱਗਦਾ ਕਿ 1-2 ਸਾਲਾਂ ਤੱਕ ਪੈਸੇ ਲਈ ਉਹ ਵੀ ਕੰਮ ਸ਼ਰੇਆਮ ਹੋ ਜਾਣੇ ਆ ਜੋ ਕਦੇ ਬਹੁਤ ਗਿਰੇ ਹੋਏ ਲੋਕ ਕਰਿਆ ਕਰਦੇ ਸੀ।
ਇੱਦਾਂ ਦੇ ਕੰਮ ਕਰਨ ਵਾਲਿਆਂ ਨੂੰ ਲੋਕ ਕੀ ਕਹਿ ਕੇ ਬੁਲਾਉਂਦੇ ਆ, ਮੈਨੂੰ ਦੱਸਣ ਦੀ ਲੋੜ ਨਹੀਂ। ਜੇ ਕੋਈ ਸ਼ਰਮ ਖਾ ਕੇ ਰੋਕਣ ਦੀ ਕੋਸ਼ਿਸ਼ ਕਰਦਾ ਪਰਿਵਾਰ ਦੇ ਵਿੱਚੋਂ, ਤੇ ਇਹ ਲੋਕ ਉਹਨੂੰ ਵੀ ਮਗਰ ਲਾ ਲੈਂਦੇ ਆ ਕਿ ਆਪਾਂ ਕਿਹੜਾ ਇਕੱਲੇ ਆ, ਸਾਰੀ ਦੁਨੀਆ ਲੱਗੀ ਆ। ਸਕੂਲ ਜਾਂਦੀਆਂ ਕੁੜੀਆਂ ਦੇ ਹੱਥਾਂ ਦੇ ਵਿੱਚ ਫੋਨ ਫੜੇ ਆ, ਉਹਨਾਂ ਤੋਂ ਲੈ ਕੇ ਅੰਤਮ ਯਾਤਰਾ ਵਾਲੀਆਂ ਬੀਬੀਆਂ ਵੀ ਫੋਨਾਂ ਨਾਲ ਚਿੰਬੜੀਆਂ ਪਈਆਂ। ਫਿਰ ਕਈ ਗਿਆਨ ਦੇਣ ਵਾਲੇ ਕਹਿ ਦਿੰਦੇ ਆ ਕਿ ਇੱਕੋ ਲਾਈਫ ਆ, ਅਗਲੇ ਨੂੰ ਇੰਜੋਏ ਕਰਨ ਦਿਓ, ਤੁਸੀਂ ਕਿਉਂ ਬੋਲਦੇ ਆ? ਉਹਨਾਂ ਨੂੰ ਕਹਿੰਦੇ ਤੁਸੀਂ ਪਰਵਾਹ ਨਾ ਮੰਨੋ ਕਿਸੇ ਦੀ, ਚੱਕ ਕੇ ਰੱਖੋ ਕੰਮ। ਇਹ ਉਹੀ ਲੋਕ ਆ ਜਿਹੜੇ ਆਪ ਵੀ ਉੱਦਾਂ ਦੇ ਆ। ਜਿਹੜਾ ਆਪ ਕਰਕੇ ਆ ਉਹ ਕਿਸੇ ਨੂੰ ਕੀ ਸੁਮੱਤ ਦਊਗਾ? ਸੋਚੋ ਹਾਂ ਭਲਾ, ਜੇ ਅੱਜ social media ਬੰਦ ਹੋ ਜਾਵੇ, ਫਿਰ ਇਹ ਕੱਪੜੇ ਲਾਹੁਣ ਲਈ ਕਿੱਥੇ ਜਾਓਗੇ ਜਾਂ ਫਿਰ ਹੋਰ ਕੁਝ ਸ਼ੁਰੂ ਕਰ ਦਿਓਗੇ? ਅਜੇ ਵੀ ਵੇਲਾ, ਸੰਭਲ ਜਾਓ, ਗਲਤ ਕੰਟੈਂਟ ਡਿਲੀਟ ਕਰੋ, ਚੰਗਾ ਕੰਟੈਂਟ ਬਣਾਓ, ਥੋੜ੍ਹੇ ਸਹੀ ਪਰ ਇੱਜ਼ਤ ਦੇ ਪੈਸੇ ਕਮਾਓ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।